ਹਵਾ 'ਚ ਚੀਜ਼ਾਂ ਪੈਦਾ ਕਰਨ ਜਾਂ ਗਾਇਬ ਕਰਨ ਦਾ ਕਰਤੱਵ ਦਿਖਾਉਂਦੇ ਜਾਦੂਗਰ ਤਾਂ ਕਈ ਵੇਖੇ ਹੋਣਗੇ, ਪਰ ਪੰਜਾਬ ਸਰਕਾਰ ਦੇ ਅਧਿਕਾਰੀਆਂ ਵੱਲੋਂ 2018-19 ਦੇ ਵਿੱਚ ਅਜਿਹਾ ਪਿੰਡ ਬਣਾਇਆ ਗਿਆ ਜੋ ਗ੍ਰਾਂਟਾਂ ਵਾਲੇ ਕਾਗਜ਼ਾਂ ਦੇ ਵਿੱਚ ਤਾਂ ਹੈ, ਪਰ ਅਸਲ ਦੇ ਵਿੱਚ ਉਸ ਦੀ ਹੋਂਦ ਹੀ ਨਹੀਂ। ਭਾਵੇਂ ਕਿ ਸਰਕਾਰੀ ਅਧਿਕਾਰੀਆਂ ਵੱਲੋਂ ਕਾਗਜ਼ਾਂ ਦੇ ਵਿੱਚ ਉਸ ਪਿੰਡ ਦੀ ਲੋਕੇਸ਼ਨ ਹਿੰਦ ਪਾਕਿਸਤਾਨ ਕੌਮਾਂਤਰੀ ਸਰਹੱਦ ਦੇ ਜ਼ੀਰੋ ਲਾਈਨ ਨੇੜੇ ਸਥਿਤ ਪਿੰਡ ਗੱਟੀ ਰਾਜੋਕੇ ਦੇ ਆਸ-ਪਾਸ ਦੀ ਵਿਖਾਈ ਹੈ, ਪਰ ਅਸਲ ਦੇ ਵਿੱਚ ਉਸ ਪਿੰਡ ਨੂੰ ਗੂਗਲ ਮੈਪ ਵੀ ਨਹੀਂ ਲੱਭ ਸਕਦੀ। ਤੁਹਾਨੂੰ ਦੱਸ ਦਈਏ ਕਿ ਭ੍ਰਿਸ਼ਟਾਚਾਰ ਦਾ ਅਜਿਹਾ ਅਜੀਬੋ-ਗਰੀਬ ਮਾਮਲਾ ਜ਼ਿਲ੍ਹਾ Firozpur ਦੇ ADC ਵਿਕਾਸ ਦਫ਼ਤਰ ਵਿਖੇ ਸਾਹਮਣੇ ਆਇਆ, ਜਿੱਥੋਂ ਦੇ ਅਧਿਕਾਰੀਆਂ ਨੇ ਕਾਗਜ਼ ਦੇ ਵਿੱਚ ਹੀ ਪਿੰਡ ਬਣਾਇਆ, ਕਾਗਜ਼ਾਂ ਦੇ ਵਿੱਚ ਹੀ ਉਸ ਦਾ ਵਿਕਾਸ ਵੀ ਕਰਵਾ ਰਹੇ ਨੇ ਤੇ ਹੁਣ ਇਹ ਮਾਮਲਾ ਉਜਾਗਰ ਹੋਣ ਤੇ ਇਸ ਸਾਰੇ ਘੁਟਾਲੇ ਨੂੰ ਰਫਾ ਦਫਾ ਕਰਨ ਦੀਆਂ ਕੋਸ਼ਿਸ਼ਾਂ ਵੀ ਨੇ। ਇਸ ਪੂਰੀ ਜਾਣਕਾਰੀ ਦੇ ਸੰਬੰਧੀ RTI activist ਅਤੇ ਬਲਾਕ ਸੰਮਤੀ ਮੈਂਬਰ ਗੁਰਦੇਵ ਸਿੰਘ ਵਾਸੀ ਪਿੰਡ ਪੀਰ ਇਸਮਾਇਲ ਖਾਨ ਨੇ ਖੁਲਾਸਾ ਕੀਤਾ ਕਿ ਉਸਨੇ ਲੰਮੀ ਜਦੋਜਹਿਦ ਮਗਰੋਂ ਪੰਜਾਬ ਸਰਕਾਰ ਤੋਂ ਪਿੰਡ ਗੱਟੀ ਰਾਜੋਕੀ ਦੀ ਪੰਚਾਇਤ ਸੰਬੰਧੀ ਜਾਣਕਾਰੀ ਹਾਸਲ ਕੀਤੀ ਤਾਂ ਪਤਾ ਲੱਗਿਆ ਕਿ ਪਿੰਡ ਵਿੱਚੋਂ ਇੱਕ ਵੱਖਰੀ ਪੰਚਾਇਤ ਕੱਢੀ ਗਈ ਸੀ। ਉਸ ਪੰਚਾਇਤ ਦਾ ਨਾਂ ਨਵੀਂ ਗੱਟੀ ਰਾਜੋਕੇ ਰੱਖਿਆ ਗਿਆ ਸੀ, ਪਰ ਜਦੋਂ ਪਿੰਡ ਨੂੰ ਮਿਲੀ ਗ੍ਰਾਂਟ ਸੰਬੰਧੀ RTI ਤਹਿਤ ਜਾਣਕਾਰੀ ਹਾਸਲ ਕੀਤੀ ਗਈ ਤਾਂ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ। ਜਦੋਂ ਪਿੰਡ ਨਵੀਂ ਗੱਟੀ ਰਾਜੋਕੀ ਦੀ ਪੰਚਾਇਤ ਹੋਂਦ ਵਿੱਚ ਆਈ, ਠੀਕ ਉਸੇ ਸਮੇਂ bdpo ਦਫ਼ਤਰ Firozpur ਦੇ ਕੁਝ ਬਾਬੂਆਂ ਨੇ ਸਥਾਨਕ ADC ਵਿਕਾਸ ਦਫ਼ਤਰ ਦੇ ਕੁਝ ਬਾਬੂਆਂ ਦੇ ਨਾਲ ਮਿਲ ਕੇ ਨਿਊ ਗੱਟੀ ਰਾਜੋਕੀ ਦੇ ਨਾਂ ਹੇਠ ਇੱਕ ਜਾਲੀ ਪੰਚਾਇਤ ਖੜੀ ਕਰ ਲਈ। ਇਸ ਤੋਂ ਬਾਅਦ ਨਰੇਗਾ ਦੇ ਜੌਬ ਕਾਰਡ ਤੋਂ ਲੈ ਕੇ ਵਿਕਾਸ ਕੰਮਾਂ ਤੱਕ ਅਸਲੀ ਨਵੀਂ ਬਣੀ ਪੰਚਾਇਤ ਨੂੰ ਘੱਟ ਗ੍ਰਾਂਟ ਅਤੇ ਵਿਕਾਸ ਪ੍ਰੋਜੈਕਟ ਮਿਲੇ, ਪਰ ਨਕਲੀ ਪਿੰਡ ਨੂੰ ਕਰੀਬਨ 2 ਗੁਣਾ ਵੱਧ ਪ੍ਰੋਜੈਕਟ ਮਿਲੇ।
ਮੈਂ ਗੁਰਦੇਵ ਸਿੰਘ, ਬਲਾਕ ਸੰਮਤੀ ਮੈਂਬਰ, ਡਿਸਟ੍ਰਿਕਟ Firozpur, ਔਰ ਇੱਕ ਮੈਂ ਜਾਅਲੀ ਪਿੰਡ ਦਾ ਖੁਲਾਸਾ ਕਰ ਰਿਹਾ ਜੋ ਕਿ ਪਿੰਡ ਬਲਾਕ Firozpur ਦੇ ਵਿੱਚ ਹੈਗਾ ਹੈ। ਉਹ ਪਿੰਡ ਹੈਗਾ ਜੀ ਨਵੀਂ ਗੱਟੀ ਦੇ ਨਾਲ ਨਾਲ ਇੱਕ ਨਿਊ ਗੱਟੀ ਰਾਜੋਕੇ ਪਿੰਡ ਹੈ ਜੀ। ਨਿਊ ਗੱਟੀ ਰਾਜੋਕੇ ਪਿੰਡ ਹੈ ਉਹ ਕਿ ਮੈਂ ਪਹਿਲਾਂ ਇੱਕ ਦਰਖਾਸਤ ਦਿੱਤੀ ਸੀਗੀ ਡਿਪਟੀ ਡਾਇਰੈਕਟਰ ਸਾਹਿਬ ਨੂੰ। ਡਿਪਟੀ ਡਾਇਰੈਕਟਰ ਸਾਹਿਬ ਤੋਂ ਜੋ ਉਹਨਾਂ ਨੇ ਮੈਨੂੰ ਮਤਲਬ ਕਿ ਆਪਦੇ ਵੱਲੋਂ ਉਹਨਾਂ ਨੇ ਪੂਰਾ ਥ੍ਰੈਟ ਕੀਤੇ ਨੇ ਵੀ ਧਮਕੀਆਂ ਵੀ ਦਿੱਤੀਆਂ ਨੇ ਵੀ ਤੁਸੀਂ ਇਹ ਦਰਖਾਸਤ ਵਾਪਸ ਲੈ ਲਓ, ਇਹਦੇ ਵਿੱਚ ਸਾਡੇ ਵੱਡੇ ਅਧਿਕਾਰੀ ਦੀ ਸ਼ਮੂਲੀਅਤ ਹੋ ਸਕਦੀ ਹੈ ਤੇ ਉਹਨਾਂ ਤੇ ਗਾਜ ਡਿੱਗ ਸਕਦੀ ਹੈ।
ਜੀ, ਇਹ ਨਿਊ ਗੱਟੀ ਔਰ ਨਵੀਂ ਗੱਟੀ ਦਾ ਕੀ ਮਾਜਰਾ ਕੀ ਹੈ? ਨਿਊ ਗੱਟੀ, ਨਵੀਂ ਗੱਟੀ ਦਾ
ਇਹ ਜੀ ਜਿਹੜੀ ਨਵੀਂ ਗੱਟੀ ਰਾਜੋਕੇ ਜੀ ਪਿੰਡ, ਉਹ ਪਿੰਡ ਬਿਲਕੁਲ ਅਸਲੀ ਹੈ ਜੀ। ਜਿਹੜਾ ਨਿਊ ਗੱਟੀ ਰਾਜੋਕੇ ਉਹ ਪਿੰਡ ਬਿਲਕੁਲ ਫੇਕ ਹੈ ਜੀ, ਉਹ ਜਾਅਲੀ ਪਿੰਡ ਬਣਾਇਆ ਹੋਇਆ ਜੀ।
ਤੁਸੀਂ ਕਿਵੇਂ ਦਾਅਵਾ ਕਰ ਰਹੇ ਹੋ?
ਮੈਂ RTI report ਰਾਹੀਂ ਦਾਅਵਾ ਕਰ ਰਿਹਾ ਜੀ। ਇਹ ਉਹਨਾਂ ਦੇ ਅਫਸਰ, ਬਲਾਕ Firozpur ਦੇ ਅਫਸਰ ਵੱਲੋਂ ਮੈਨੂੰ ਇੱਕ RTI report ਮੁਹੱਈਆ ਕਰਾਈ ਗਈ ਹੈ, ਜਿਹਦੇ ਵਿੱਚ ਇਹ ਜਾਅਲੀ ਪਿੰਡ ਬਣਾਇਆ ਗਿਆ ਜੀ।
ਤਾਂ ਉਸ ਪਿੰਡ ਦੇ ਵਿੱਚ ਕੀ ਖੁਲਾਸੇ ਕੀ ਕਿੰਨੇ ਕੁ ਪੈਸੇ ਜਿਹੜੇ ਉਸ ਜਾਅਲੀ ਪਿੰਡ, ਜਿਵੇਂ ਤੁਸੀਂ ਦੱਸਿਆ ਜਾਅਲੀ ਪਿੰਡ ਦੇ ਵਿੱਚ ਕਿਵੇਂ ਹੋ ਗਿਆ?
ਉਹਦੇ ਵਿੱਚ ਜਾਅਲੀ ਪਿੰਡ ਹੈਗਾ ਜੀ, ਉਹਦੇ ਵਿੱਚ 43 ਲੱਖ ਰੁਪਈਆ ਜਿਹੜਾ ਇਹਨਾਂ ਨੇ ਜਿਵੇਂ ਮਨਰੇਗਾ ਸਕੀਮ ਦੇ ਤਹਿਤ ਇਹਨਾਂ ਨੇ ਗਬਨ ਕੀਤਾ, 43 ਲੱਖ ਰੁਪਈਆ ਗਬਨ ਕੀਤਾ, ਜਿਹਦੇ ਵਿੱਚੋਂ 55 ਪ੍ਰੋਜੈਕਟ ਬਣਾਏ ਗਏ ਨੇ ਜੀ। ਇਹਨਾਂ ਨੇ ਪ੍ਰੋਜੈਕਟ ਕਿਵੇਂ ਬਣਾਏ ਗਏ ਨੇ, APO ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਤੱਕ ਆ ਕੇ ਇਹਨਾਂ ਨੇ ਪ੍ਰੋਜੈਕਟ ਬਣਾਏ ਨੇ। ਪ੍ਰੋਜੈਕਟ ਬਣਾਏ ਨੇ, ਕਿਵੇਂ ਬਣਾਏ ਨੇ, ਮਤੇ ਕਿੱਥੋਂ ਲੈ ਕੇ ਆਏ ਨੇ, ਕਿਵੇਂ ਬਣਾਏ ਨੇ, ਇਹ ਹੁਣ ਇਹੀ ਹੀ ਦੱਸ ਸਕਦੇ ਨੇ ਵੀ ਇਹਨਾਂ ਨੇ ਇਹ ਕਿਵੇਂ ਬਣਾਏ ਨੇ। ਪਰ ਇਹਦੇ ਨਾਲ ਨਾਲ ਇੱਕ ਹੋਰ ਵੱਡੀ ਗੱਲ ਹੈ ਜੀ, ਜਿਹੜੇ ਇਹ ਪ੍ਰੋਜੈਕਟ ਬਣਾਏ ਨੇ ਇਹਦੇ ਵਿੱਚ 60-40 ਦੀ ਰੇਸ਼ੋ ਹੁੰਦੀ ਹੈ ਮਟੀਰੀਅਲ ਦੀ ਔਰ ਲੇਬਰ ਦੀ ਜੀ। ਇਹਨਾਂ ਨੇ ਕੀ ਕੀਤਾ, ਉਹਦੇ ਵਿੱਚੋਂ ਜਿਹੜਾ ਅਸਲੀ ਪਿੰਡ ਹੈ ਜੀ ਨਵੀਂ ਗੱਟੀ ਰਾਜੋਕੇ, ਉਹਦੇ ਵਿੱਚ ਇਹਨਾਂ ਨੇ ਪਿੰਡ ਦੇ ਵਿੱਚ 80 ਜੋਬ ਕਾਰਡ ਬਣਾਏ ਨੇ ਔਰ ਜਿਹੜਾ ਜਾਅਲੀ ਪਿੰਡ ਹੈ ਉਹਦੇ ਵਿੱਚ 141 ਜੋਬ ਕਾਰਡ ਬਣੇ ਹੋਏ ਨੇ, ਜਿਹੜੀ ਇਹਨਾਂ ਨੇ ਉਹ ਉਸ ਤਰ੍ਹਾਂ ਸਕੀਮ ਲਾ ਕੇ ਵੀ ਜਿਵੇਂ ਮੰਨ ਲਓ 60-40 ਦੀ ਰੇਸ਼ੋ ਦੇ ਆਧਾਰ ਤੇ ਇਹਨਾਂ ਨੇ ਪ੍ਰੋਜੈਕਟ ਪਾਏ ਸੀਗੇ ਜੀ। ਇਹਦੇ ਵਿੱਚ ਮਟੀਰੀਅਲ ਦੇ ਪ੍ਰੋਜੈਕਟ ਵੀ ਕਾਫੀ ਨੇ, ਜਿਵੇਂ 25-30 ਲੱਖ ਰੁਪਏ ਦੇ ਮਟੀਰੀਅਲ ਦੇ ਪ੍ਰੋਜੈਕਟ ਵੀ ਹੈਗੇ ਨੇ ਜੀ।
ਪਾਰਕ ਵਗੈਰਾ,
ਪਾਰਕ ਵਗੈਰਾ ਬਣਾਏ ਜੀ, ਇੰਟਰਲੋਕ ਟਾਈਲਾਂ ਬਣਾਈਆਂ ਗਈਆਂ ਨੇ, ਖੜਵੰਜੇ ਲਾਏ ਗਏ ਨੇ ਜੀ, ਹੋਰ ਮਤਲਬ ਕਿ ਬਹੁਤ ਇਹਨਾਂ ਦੇ ਮਤਲਬ ਕਿ ਹੈਗੇ ਨੇ ਜੀ। ਇਹਦੇ
ਤਾਂ ਇਸ ਚੀਜ਼ ਨੂੰ ਲੈ ਕੇ ਤੁਸੀਂ ਕੁਛ ਸ਼ਿਕਾਇਤ ਕੀਤੀ?
ਬਿਲਕੁਲ ਜੀ, ਪਹਿਲੀ ਸ਼ਿਕਾਇਤ ਮੈਂ ਡਿਪਟੀ ਡਾਇਰੈਕਟਰ ਸਾਹਿਬ ਨੂੰ ਕੀਤੀ ਸੀ। ਸ਼ਿਕਾਇਤ ਡਿਪਟੀ ਡਾਇਰੈਕਟਰ ਸਾਹਿਬ ਵੱਲੋਂ ਮੈਨੂੰ ਇੱਕ ਦੋ ਵਾਰੀ ਬੁਲਾਇਆ ਗਿਆ ਪਹਿਲਾਂ, 2022 ਦੇ ਕਰੀਬ ਗੱਲ ਮੈਂ ਕਰ ਰਿਹਾ ਜੀ, ਬੁਲਾਇਆ ਗਿਆ। ਉਸ ਤੋਂ ਬਾਅਦ ਮੈਨੂੰ ਇਹਨਾਂ ਵੱਲੋਂ, ਡਿਪਟੀ ਡਾਇਰੈਕਟਰ ਵੱਲੋਂ ਇਹ ਕਿਹਾ ਗਿਆ ਵੀ ਤੁਸੀਂ ਇਹ ਦਰਖਾਸਤ ਜਿਹੜੀ ਹੈ ਇਹਦੇ ਵਿੱਚ ਕੁਛ ਨਹੀਂ ਹੈਗਾ ਔਰ ਇਹ ਅਸੀਂ ਦਾਖਲ ਦਫ਼ਤਰ ਕਰਨ ਲੱਗੇ ਹਾਂ, ਜਾਂ ਤਾਂ ਤੁਸੀਂ ਐਂ ਕਰੋ। ਮੈਂ ਕਿਹਾ ਜੀ ਮੇਰੇ ਤੁਸੀਂ ਬਿਆਨ ਲੈ ਲਓ, ਦਾਖਲ ਦਫ਼ਤਰ ਕਰਨੀ ਦਾਖਲ ਦਫ਼ਤਰ ਕਰ ਦਿਓ, ਕੋਈ ਚੱਕਰ ਨਹੀਂ। ਪਰ ਉਹਨਾਂ ਵੱਲੋਂ ਮੈਨੂੰ ਇਹ ਕਿਹਾ ਗਿਆ ਵੀ ਤੇਰਾ ਹਸ਼ਰ ਬਹੁਤ ਮਾੜਾ ਹੋਏਗਾ, ਤੇਰੇ 'ਤੇ ਪਰਚੇ ਦਰਜ ਹੋਣਗੇ, ਤੇ ਮੈਨੂੰ ਧਮਕਾਇਆ ਗਿਆ। ਉਸ ਤੋਂ ਬਾਅਦ ਮੈਨੂੰ ਇਹ ਸਾਬਤ ਹੋਣ ਲੱਗ ਗਿਆ ਵੀ ਮੈਨੂੰ ਕਿਸੇ ਨੇ ਦੱਸ, ਮੈਨੂੰ ਇਹ ਲੱਗਿਆ ਵੀ ਮੈਂ ADC D ਨਾਲ ਗੱਲ ਕਰਾਂ। ਜਦੋਂ ADC D ਨਾਲ ਗੱਲ ਕਰਨ ਤੋਂ ਪਹਿਲਾਂ ਮੈਨੂੰ ਇਹ ਪਤਾ ਲੱਗਿਆ ਵੀ ADC D ਦੀ ਵਿੱਚ ਸ਼ਮੂਲੀਅਤ ਹੋ ਸਕਦੀ ਹੈ।
ਉਸ ਵਕਤ ADC ਕੌਣ ਸੀ?
ਉਸ ਵਕਤ ADC D ਹੈਗੇ ਸੀ ਜੀ ਅਰੁਣ ਕੁਮਾਰ ਸ਼ਰਮਾ ਜੀ, ਔਰ ਉਹਨਾਂ ਦੇ ਨਾਲ ਇੱਕ ਮੁੰਡਾ ਰਮਨ ਕੁਮਾਰ ਹੈ ਜੀ। ਉਹ ਨਾਲ ਇਹਨਾਂ ਨੇ ਮਤਲਬ ਕਿ ਸਾਰੇ ਇਹਨਾਂ ਨੇ ਮਿਲੀ ਭੁਗਤ ਕਰਕੇ APO ਹੋ ਗਏ, ਇਹ ਹੋ ਗਏ, ਇਹਨਾਂ ਨੇ ਕਿਵੇਂ ਪ੍ਰੋਜੈਕਟ ਬਣਾਏ, ਕਿਵੇਂ ਇਹਨਾਂ ਨੇ ਪੈਸੇ ਕਢਵਾਏ। ਔਰ ਜਦੋਂ ਇੱਕ ਪਿੰਡ ਹੀ ਹੈ ਨਹੀਂ, ਉਹ ਹਵਾ ਦੇ ਵਿੱਚ ਬਣਾ ਕੇ ਇਹਨਾਂ ਨੇ ਸਾਰੇ 43 ਲੱਖ ਰੁਪਏ ਦਾ ਗਬਨ ਕੀਤਾ। ਔਰ ਮੈਂ ਫਿਰ ਉਸ ਤੋਂ ਬਾਅਦ ਜਦੋਂ ਕੀ ਹੋਇਆ ਜੀ, ਮੈਂ ਤੁਹਾਨੂੰ ਡਿਪਟੀ ਡਾਇਰੈਕਟਰ ਦੀ ਗੱਲ ਦੱਸ ਰਿਹਾ ਜੀ। ਡਿਪਟੀ ਡਾਇਰੈਕਟਰ ਨੇ ਕੀ ਕੀਤਾ ਜੀ, ਡਿਪਟੀ ਡਾਇਰੈਕਟਰ ਨੇ ਮੈਨੂੰ ਧਮਕਾਇਆ ਬਹੁਤ ਏ, ਕਿਉਂਕਿ ਉਹਨਾਂ ਦਾ ਨਾਮ ਹੈਗਾ ਜੀ ਗਗਨਦੀਪ ਸਿੰਘ ਵਿਰਕ, ਅੱਜ ਕੱਲ੍ਹ ਉਹ ਰਿਟਾਇਰਮੈਂਟ ਹੋ ਚੁੱਕੇ ਨੇ ਜੀ।
ਉਹ ਕੌਣ ਸਨ, ਨਾਮ ਕੀ ਉਹਨਾਂ ਦਾ?
ਉਹਨਾਂ ਨੇ ਮੈਨੂੰ ਬੜਾ ਧਮਕਾਇਆ ਵੀ ਤੁਸੀਂ ਅਫਸਰਾਂ ਦੇ ਖਿਲਾਫ ਨਾ ਬੋਲੋ, ਤੁਹਾਡਾ ਨੁਕਸਾਨ ਹੋ ਜਾਣਾ ਹੈ, ਤੁਸੀਂ ਐਂ ਹੋ ਜਾਣਾ ਹੈ। ਮੈਂ ਕਿਹਾ ਜੀ ਮੈਂ ਬਿਲਕੁਲ ਡਰਨ ਵਾਲਿਆਂ ਚੋਂ ਨਹੀਂ ਹਾਂ, ਜੋ ਹੁੰਦਾ ਹੋ ਜਾਏ, ਬਾਕੀ ਮੈਂ ਜਨਤਾ ਦਾ ਪੈਸਾ ਹੈ, ਜਨਤਾ ਦੇ ਪੈਸੇ ਨੂੰ ਮੈਂ ਇੱਕ ਇੱਕ ਪੈਸੇ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਾਵਾਂਗਾ। ਜਿੰਨੇ ਪੈਸੇ ਨੇ ਇਹ ਸਾਰੇ ਇਹਨਾਂ ਨੂੰ ਰਿਕਵਰ ਕਰਾਓ, ਇਹਨਾਂ 'ਤੇ ਪਰਚਾ ਦਰਜ ਕਰਾਓ, ਇਹਨਾਂ ਨੂੰ ਅੰਦਰ ਭੇਜਿਆ ਜਾਵੇ। ਪਰ ਉਹਨਾਂ ਵੱਲੋਂ ਮੈਨੂੰ ਇਹ ਕਿਹਾ ਗਿਆ ਵੀ ਤੁਸੀਂ ਰਾਜ਼ੀਨਾਮਾ ਕਰ ਲਓ। ਮੈਨੂੰ ਉਹਨਾਂ ਨੇ ਬੜੇ ਲਾਲਚ ਵੀ ਦਿੱਤੇ, ਪਰ ਮੈਂ ਲਾਲਚ ਦੇ ਵਿੱਚ ਬਿਲਕੁਲ ਨਹੀਂ ਆਇਆ। ਮੈਂ ਕਿਹਾ ਵੀ ਮੈਂ ਜਿੰਨੀ ਵੀ ਇਨਕੁਆਇਰੀ ਹੋਈ ਪ੍ਰੋਪਰ ਕਰਾਵਾਂਗਾ। ਔਰ ਮੈਨੂੰ ਇੱਥੋਂ ਤੱਕ ਉਮੀਦ ਸੀ ਕਿ ਮੈਂ ਉਸ ਤੋਂ ਬਾਅਦ ਫਿਰ ਮੈਂ ਇੱਕ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਸੀ ਜੀ, ਉਹ ਮੈਂ ਚਿੱਠੀ ਜਿਹੜੀ ਡਾਕ ਰਾਹੀਂ ਭੇਜੀ, ਉਹਦਾ ਫਿਰ ਮੈਨੂੰ ਮਤਲਬ ਕਿ ਅਜੇ ਤੱਕ ਜਵਾਬ ਤਾਂ ਨਹੀਂ ਆਇਆ। ਉਸ ਤੋਂ ਬਾਅਦ ਫਿਰ ਮੈਨੂੰ ਡੀਸੀ ਸਾਹਿਬ ਨੇ, ਇੱਕ ਵਾਰੀ ਮੈਂ ਡੀਸੀ ਸਾਹਿਬ ਨੂੰ ਮਿਲਿਆ, ਡੀਸੀ ਸਾਹਿਬ ਨੇ ਮੈਨੂੰ ਮਤਲਬ ਕਿ ਵਿਸ਼ਵਾਸ ਦਵਾਇਆ ਵੀ ਤੁਹਾਡੀ ਇਨਕੁਆਇਰੀ ਮੈਂ ਬਿਲਕੁਲ ਆਪ ਦੇ ਲੈਵਲ 'ਤੇ ਕਰਾਂਗਾ। ਉਹਨਾਂ ਨੇ ਕੀਤੀ ਵੀ ਏ, ਪਰ ਕਿਤੇ ਨਾ ਕਿਤੇ ਜਦੋਂ ਮਤਲਬ ਕਿ ਡੀਸੀ ਸਾਹਿਬ ਨੇ ਇਨਕੁਆਇਰੀ ਕੰਪਲੀਟ ਹੋਣ ਦਾ ਕੁਝ ਸਮਾਂ ਰਹਿ ਗਿਆ ਸੀ, ਪਰ ਉਹਨਾਂ ਦੀ ਬਦਲੀ ਹੋ ਗਈ। ਬਦਲੀ ਹੋਣ ਤੋਂ ਬਾਅਦ ਇੱਕ ਡੀਸੀ ਸਾਹਿਬ ਨਵੇਂ ਹੁਣ ਆਏ ਨੇ, ਮੈਂ ਉਹਨਾਂ ਨੂੰ ਫੇਰ ਮਿਲਿਆ। ਉਹਨਾਂ ਨੇ ਮੇਰੀ ਜਿਹੜੀ ਐਪਲੀਕੇਸ਼ਨ ਸੀਗੀ, ਉਹਦਾ ਮੈਂ ਹਵਾਲਾ ਪਾ ਕੇ ਉਹਨਾਂ ਨੇ bdpo ਸਾਹਿਬ ਨੂੰ ਭੇਜੀ ਹੈ ਜੀ। ਜਦੋਂ bdpo ਸਾਹਿਬ ਨੂੰ ਹੁਣ ਮੈਂ ਮਿਲਿਆ ਤਾਂ ਮੈਨੂੰ bdpo ਸਾਹਿਬ ਨੇ ਭਰੋਸਾ ਦਵਾਇਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਕਾਰਵਾਈ ਕੰਪਲੀਟ ਕਰ ਦਿੱਤੀ ਜਾਵੇ।
ਤਾਂ ਅਗਰ ਫਿਰ ਵੀ ਨਹੀਂ ਹੁੰਦੀ ਤਾਂ ਕੀ ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਮੇਰਾ ਹਾਈ ਕੋਰਟ ਦਾ ਹੋਏਗਾ ਜੀ। ਇਸ ਤੋਂ ਬਾਅਦ ਮੈਂ ਹਾਈ ਕੋਰਟ ਦਾ ਰੁਖ ਕਰਾਂਗਾ ਜੀ।
ਤੇ ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਦਾ ਵੀ ਜੇ ਇਹ ਜਿਹੜੇ ਵੀ ਇਹਦੇ ਵਿੱਚ ਜਿਨ੍ਹਾਂ ਦੀ ਵੀ ਇਨਵੋਲਵਮੈਂਟ ਹੈਗੀ ਏ, ਉਹਨਾਂ ਤੇ ਪਰਚਾ ਦਰਜ ਹੋਵੇ ਔਰ ਇਹ ਜਿਹੜਾ ਗਰੀਬਾਂ ਦਾ ਪੈਸਾ ਹੈ, ਇਹ ਸਾਰਾ ਰਿਕਵਰ ਹੋਣਾ ਚਾਹੀਦਾ ਹੈ ਔਰ ਜਿਹੜਾ ਇਨਸਾਫ ਸਾਰੇ ਗਰੀਬਾਂ ਨੂੰ ਹੀ ਮਿਲ ਸਕੇ।
ਇਸ ਮਾਮਲੇ ਨੂੰ ਲੈ ਕੇ bdpo ਦੇ ਦਫ਼ਤਰ ਦੇ ਅਧਿਕਾਰੀਆਂ ਦਾ ਕੀ ਕਹਿਣਾ, ਉਹ ਵੀ ਸੁਣ ਲਵੋ।
ਮੈਡਮ, ਡੀਸੀ ਮੈਮ ਨੇ ਸਾਨੂੰ ਜਿਹੜਾ ਇਹਦੇ ਬਾਰੇ ਅੱਜ ਸਵੇਰੇ ਜਾਣਕਾਰੀ ਦਿੱਤੀ ਕਿ ਇਹਦੀ ਇਨਕੁਆਇਰੀ ਕਰੋ। ਉਹ ਰਿਕਾਰਡ ਮੰਗਾ ਕੇ ਜਿਹੜਾ ਹੁਣ ਅਸੀਂ ਇਨਕੁਆਇਰੀ ਕਰ ਰਹੇ ਹਾਂ। ਤੱਤਾਂ ਦੇ ਆਧਾਰ 'ਤੇ ਜੋ ਇਨਕੁਆਇਰੀ ਕਰਕੇ ਜੇ ਕੋਈ ਦੋਸ਼ੀ ਪਾਇਆ ਗਿਆ ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ ਤੇ ਸਾਰੇ ਹੀ ਇਨਕੁਆਇਰੀ ਕਰਕੇ ਜਿਹੜੀ ਹੈ ਸਮੂਥਲੀ ਜਿਹੜੀ ਰਿਪੋਰਟ ਹੈ ਡਿਪਟੀ ਕਮਿਸ਼ਨਰ ਨੂੰ ਪੇਸ਼ ਕੀਤੀ ਜਾਊਗੀ।
ਇਹ ਪੂਰਾ ਮਾਮਲਾ ਉਜਾਗਰ ਹੋਣ ਤੋਂ ਬਾਅਦ ਜਦੋਂ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਿੰਡ ਵਾਲੇ ਸਾਫ਼-ਸਾਫ਼ ਮੁੱਕਰਦੇ ਹੋਏ ਨਜ਼ਰ ਆਏ। ਤਾਂ ਉਹਨਾਂ ਨੇ ਵੀ ਕਿਹਾ ਕਿ ਕੋਈ ਵੀ ਇਸ ਨਾਮ ਦਾ ਪਿੰਡ ਨਹੀਂ ਹੈ, ਸਾਨੂੰ ਇੱਥੇ ਤਕਰੀਬਨ 35 ਸਾਲਾਂ ਤੋਂ ਵੱਧ ਦਾ ਸਮਾਂ ਹੋ ਚੱਲਿਆ, ਪਰ ਅਸੀਂ ਹੁਣ ਤੱਕ ਅਜਿਹੇ ਕਿਸੇ ਵੀ ਪਿੰਡ ਦਾ ਨਾਮ ਨਹੀਂ ਸੁਣਿਆ।
ਸਿੰਘ ਗੱਟੀ ਰਾਜੋਕੇ ਨਵੀਂ, ਇੱਥੇ ਮੈਨੂੰ ਲਗਭਗ 35-36 ਸਾਲ ਹੋ ਗਏ ਵਸਦਿਆਂ ਨੂੰ। ਇਹ ਪਿੰਡ ਜਿਹੜਾ ਹੈਗਾ ਨਵੀਂ ਗੱਟੀ ਰਾਜੋਕੇ ਵਿੱਚ ਆਪਾਂ ਖੜ੍ਹੇ ਹਾਂ। ਇੱਥੋਂ ਦਾ ਸਰਪੰਚ ਮੌਜੂਦਾ ਤਾਰਾ ਸਿੰਘ, ਜਿਹੜੀ ਪੁਰਾਣੀ ਗੱਟੀ ਆ ਉਹਦਾ ਹੈਗਾ ਜੇ ਮੋਹਨ ਸਿੰਘ। ਇਹ ਇੱਕ ਹੀ ਪਿੰਡ ਆ, ਕੋਈ ਤੀਜੀ ਨਿਊ ਨਹੀਂ ਹੈਗੀ ਜੀ।
ਤੇ ਜਿਹੜੇ ਇਹ ਨਿਊ ਤੇ ਨਵੀਂ ਦੇ ਵਿੱਚ ਦੀ ਇਹਨਾਂ ਨੇ ਹੇਰਫੇਰ ਚੱਲ ਰਿਹਾ, ਉਹ ਕੀ ਹੈ?
ਉਹ ਤੇ ਜੀ ਇਹਨਾਂ ਦੀ ਕੋਈ ਮਿਲੀ ਭੁਗਤ ਹੋਏਗੀ, ਨਿਊ ਤੇ ਗੱਟੀ ਹੈ ਹੀ ਕੋਈ ਨਹੀਂ ਗੀ। ਪੂਰੇ ਜਿੰਨੇ ਪਿੰਡ ਹੈਗੇ ਆ ਇੱਥੇ ਆਪਣੇ ਹੈੱਡ ਤੋਂ ਪਾਰ ਸਾਰੇ, ਇਹਦੇ ਚ ਨਿਊ ਗੱਟੀ ਹੋਰ ਕੋਈ ਨਹੀਂ ਹੈਗੀ।
ਟੋਟਲ ਕਿੰਨੀਆਂ ਹੁਣ?
ਟੋਟਲ ਇੱਥੇ 11-12 ਪਿੰਡ ਬਣਦੇ ਆ।
ਗੱਟੀ ਰਾਜੋ ਕੇ ਕਿੰਨੇ ਪਿੰਡ ਨੇ?
ਗੱਟੀ ਰਾਜੋ ਕੇ ਇੱਕ ਹੀ ਪਿੰਡ ਆ ਜਿਹੜੀ ਜਗ੍ਹਾ ਤੁਸੀਂ ਖੜੇ ਹੋ। ਇੱਥੇ ਅੱਜ ਦੇ ਮੌਜੂਦਾ ਦੋ ਬਣ ਗਏ ਆ, ਇੱਕ ਨਵੀਂ ਗੱਟੀ, ਇੱਕ ਪੁਰਾਣੀ ਰਾਜੋ ਕੇ।
ਤੇ ਨਿਊ ਗੱਟੀ ਕੋਈ ਹੈ?
ਨਹੀਂ ਜੀ।
ਜੰਗ ਵੇਲੇ ਇੱਥੇ ਸੀਂਦੇ, ਜਦੋਂ ਜੰਗ ਲੱਗੀ ਸੀ। ਉਦੋਂ ਬਾਅਦ ਚ ਅਸੀਂ ਪਿੱਛੇ ਗਏ ਚਲੇ ਸੀ। ਉਦੋਂ ਬਾਅਦ ਚ ਇਹ ਕੰਮ ਹੋਇਆ ਗੱਟੀ ਰਾਜੋ ਕਾ ਪਹਿਲਾਂ ਪੁਰਾਣਾ ਪਿੰਡ ਇਹ ਜੀ, ਤੇ ਜਿਹੜੀ ਨਵੀਂ ਗੱਟੀ ਆ ਬਣਾਈ ਨੇ ਰਾਜੋ ਕਿਆ, ਇਹ ਬਸਤੀ ਨਿਹੰਗਾ ਸਿੰਘ ਵਾਲੀ।
ਤੇ ਨਿਊ ਗੱਟੀ ਕਿੱਥੇ ਹੈ?
ਨੂੰ ਗੱਟੀ ਹੈ ਨਹੀਂ ਜੀ। ਨਹੀਂ ਜੀ।
ਦੋ ਗੱਟੀਆਂ ਹੀ ਆ, ਬਾਕੀ ਕੋਈ ਪਿੰਡ ਨਹੀਂ ਹੈ।
ਤੇ ਬਾਬਾ ਜੀ, ਨਿਊ ਗੱਟੀ ਬਣਾ ਕੇ ਉਹਦੇ ਪੈਸੇ ਜਿਹੜੇ ਪਾਏ ਜਾ ਰਹੇ ਆ, ਉਹ ਕੀ ਸਹੀ?
ਕੋਈ ਤਾਂ ਤੀਜੀ ਗੱਟੀ ਹੈ ਨਹੀਂ, ਦੋ ਗੱਟੀਆਂ ਹੀ ਆ।
ਕੀ ਨਾਮ ਹੈ ਤੁਹਾਡਾ?
ਅਨੂਪ ਸਿੰਘ ਜੀ।
ਰਾਜੂ ਗੱਟੀ ਜੀ, ਪੁਰਾਣਾ ਪਿੰਡ।
ਤਾਂ ਇੱਥੇ ਕੋਈ ਨਿਊ ਗੱਟੀ ਵੀ ਹੈਗਾ?
ਨਹੀਂ ਜੀ, ਇਹਦੇ ਤੋਂ ਅਲੱਗ ਪਿੰਡ ਕੀਤਾ ਗਿਆ ਰਾਜੋ ਕੀ ਗੱਟੀ, ਨਵੀਂ ਗੱਟੀ ਰਾਜੋ ਕੀ।
ਨਵੀਂ ਗੱਟੀ ਰਾਜੂ ਕੇ। ਤਾਂ ਇੱਥੇ ਤੀਜਾ ਵੀ ਪਿੰਡ ਕੋਈ ਹੈਗਾ?
ਨਹੀਂ ਜੀ।
ਤਾਂ ਨਿਊ ਗੱਟੀ ਦੇ ਜਿਹੜੇ ਕੋਈ ਫੰਡ ਇੱਥੇ ਜਾਂ ਨਵੀਂ ਗੱਟੀ ਦੇ ਫੰਡ ਜਿਹੜੇ ਆ ਆਏ ਹੋਏ?
ਨਹੀਂ ਹੈ, ਉਹ ਤਾਂ ਸਰਪੰਚਾਂ ਨੂੰ ਪਤਾ ਹੋਵੇ।
ਤਾਂ ਕੁੱਲ ਮਿਲਾ ਕੇ ਜੇ ਗੱਲ ਕੀਤੀ ਜਾਵੇ ਤਾਂ ਨਵੀਂ ਗੱਟੀ ਤੇ ਪੁਰਾਣੀ ਗੱਟੀ ਹੈਗੀ ਹੈ ਤੇ ਨਿਊ ਗੱਟੀ ਕੋਈ ਹੈਗਾ?
ਨਹੀਂ ਜੀ।
ਤੁਸੀਂ ਇਸ ਪਿੰਡ 'ਚੋਂ ਕਿੰਨੇ ਸਮੇਂ ਤੋਂ ਰਹਿ ਰਹੇ ਹੋ?
ਮੇਰੀ ਹੋ ਗਈ ਜਦੋਂ ਦਾ ਜਨਮ ਇੱਥੇ।
ਕਿੰਨਾ ਕੁ ਸਮਾਂ ਵੈਸੇ, ਤੁਹਾਡੀ ਉਮਰ ਕਿੰਨੀ ਹੈ?
25 ਸਾਲ ਹੋ ਗਏ।
ਕੀ ਨਾਮ ਹੈ?
ਅਮਰੀਕ ਸਿੰਘ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹਰ ਨਵੇਂ ਦਿਨ ਅਜਿਹੇ ਕਾਂਡ ਸਾਹਮਣੇ ਹੀ ਆਉਂਦੇ ਰਹਿੰਦੇ ਨੇ। ਪੰਜਾਬ ਤਰੱਕੀਆਂ ਦੇ ਰਾਹ ਜਾਏਗਾ, ਇਹ ਮੁੱਖ ਮੰਤਰੀ ਪੰਜਾਬ ਕਹਿੰਦੇ ਨੇ, ਪਰ ਪੰਜਾਬ ਤਰੱਕੀਆਂ ਦੇ ਰਾਹ ਕਿਵੇਂ ਜਾਏਗਾ, ਕਿਉਂਕਿ ਪੰਜਾਬ ਦੇ ਵਿੱਚ ਹੀ ਆਲਾ ਦਰਜੇ ਦੇ ਅਧਿਕਾਰੀ ਅਜਿਹੇ ਪਿੰਡ ਬਣਾਉਣ ਲੱਗੇ ਨੇ ਜਿਨ੍ਹਾਂ ਦਾ ਕਿਤੇ ਕੋਈ ਨਾਮੋ ਨਿਸ਼ਾਨ ਨਹੀਂ। ਹੁਣ ਇਹ ਮਾਮਲਾ ਮੁੱਖ ਮੰਤਰੀ ਪੰਜਾਬ ਦੀ ਕਚਹਿਰੀ ਦੇ ਵਿੱਚ ਕਦੋਂ ਜਾਂਦਾ ਹੈ ਤੇ ਕਦੋਂ ਮੁੱਖ ਮੰਤਰੀ ਪੰਜਾਬ ਇਸ ਤੇ ਸਖਤ ਐਕਸ਼ਨ ਲੈਂਦੇ ਨੇ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। Firozpur ਤੋਂ ਬੋਬੀ ਖੁਰਾਨਾ ਦੀ ਰਿਪੋਰਟ, on air.